ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇੱਕ ਬੱਚੀ ਨੂੰ ਜਦੋਂ ਇਸ ਦਾ ਪਿਤਾ ਸਕੂਲ ਤੋਂ ਘਰ ਵਾਪਸ ਲੈ ਕੇ ਆ ਰਿਹਾ ਹੁੰਦਾ ਹੈ, ਤਾਂ ਪਿਤਾ ਰਸਤੇ ਵਿੱਚ ਆਉਂਦੇ ਸਮੇਂ ਜਾਣਬੁੱਝ ਕੇ ਆਪਣੀ ਗੱਡੀ ਨੂੰ ਇੱਕ ਫਾਸਟ ਫੂਡ ਦੀ ਦੁਕਾਨ ਦੇ ਅੱਗੇ ਰੋਕ ਦਿੰਦਾ ਹੈ। ਜਿਸ ਤੋਂ ਬਾਅਦ ਵੇਖੋ ਇਹ ਪਿਆਰੀ ਜਿਹੀ ਬੱਚੀ ਆਪਣੇ ਪਿਤਾ ਨੂੰ ਕੀ ਕਹਿ ਰਹੀ ਹੈ, ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਤੁਸੀਂ ਵੀ ਦੇਖੋ ਇਹ ਵੀਡੀਓ।
ਪਾਪਾ, ਸਵੇਰ ਦੇ ਸੁਪਨੇ ਆਂਦੇ ਪਏ ਸੀ, ਜਦੋਂ ਅਹ, ਸਕੂਲ ਦੀ ਛੁੱਟੀ ਹੋਏਗੀ, ਪਾਪਾ ਨੂੰ ਕਹਾਂਗੀ, ਪਾਪਾ ਨਿਊਟਰੀ ਕੁਲਚੇ ਖਿਲਾ ਕੇ ਲਾਓ, ਤੇ ਸੁਪਨਾ ਏਦਾਂ ਜੀ ਸੱਚ ਹੋ ਗਿਆ।
ਸੱਚ ਹੋ ਗਿਆ?
ਆਹੋ।
ਨਿਊਟਰੀ ਕੁਲਚੇ ਪਸੰਦ ਹੈ ਤੈਨੂੰ?
ਬਹੁਤ ਜ਼ਿਆਦਾ। ਨਿਊਟਰੀ ਕੁਲਚੇ, ਪਾਸਤਾ, ਨਿਊਟਰੀ ਕੁਲਚੇ, ਪਾਸਤਾ, ਪੀਜ਼ਾ, ਬਰਗਰ, ਮੋਮੋਸ ਤੇ ਸਪਰਿੰਗ ਰੋਲ ਤੇ ਨਿਊਡਲਸ। ਪਾਪਾ ਜੀ, ਤੁਸੀਂ ਨਾ ਮੇਰਾ ਫਟਾਫਟ ਸੁਪਨਾ ਪੂਰਾ ਕਰ ਦਿਓ।
ਚੱਲ ਖਾ ਲਾ ਮੇਰਾ ਪੁੱਤ ਨਿਊਟਰੀ ਕੁਲਚੇ ਹੁਣ ਖੁਸ਼ਬੂ ਨਾਲ।